ਹੱਦ ਹੀ ਹੋ ਗਈ, ਭੋਰਾ ਸ਼ਰਮ ਹੀ ਕਰ ਲੈਂਦੇ। ਮੂੰਹ ਢੱਕ ਕੇ ਆਏ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਰਾਹ ਦੇ ਵਿੱਚ ਜਿਵੇਂ ਕਿ ਸਿਲੰਡਰਾਂ ਦੇ ਨਾਲ ਭਰੀ ਗੱਡੀ ਦੇਖੀ ਤਾਂ ਉਤਰੇ, ਬੜੀ ਬੇਸ਼ਰਮੀ ਦੇ ਨਾਲ ਇੱਕ ਸਿਲੰਡਰ ਚੋਰੀ ਕਰਕੇ ਉੱਥੋਂ ਫਰਾਰ ਹੋ ਗਏ। ਸਿਲੰਡਰਾਂ ਦੀ ਡਿਲੀਵਰੀ ਕਰਨ ਵਾਲਾ ਵਿਅਕਤੀ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਇਹ ਕੰਮ ਕਰ ਰਿਹਾ ਸੀ। ਗਰੀਬ ਮਾਰ ਕੀਤੀ ਹੈ ਇਹਨਾਂ ਨੌਜਵਾਨਾਂ ਦੇ ਵੱਲੋਂ ਤੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਨੌਜਵਾਨਾਂ ਦਾ ਕੁਝ ਨਹੀਂ ਹੋ ਸਕਦਾ। ਦੱਸੀ ਕਿ ਇਹ ਘਟਨਾ ਭਾਗੂ ਰੋਡ ਬਠਿੰਡਾ ਦੀ ਹੈ, ਜਿੱਥੇ ਇੱਕ ਗਰੀਬ ਵਿਅਕਤੀ ਜਿਹੜਾ ਆਪਣੇ ਬੱਚਿਆਂ ਦੀ ਰੋਜ਼ੀ ਰੋਟੀ ਦੇ ਲਈ ਦਿਨ ਰਾਤ ਗਰਮੀ ਦੇ ਵਿੱਚ ਜਾ ਕੇ ਘਰ ਘਰ ਸਿਲੰਡਰ ਡਿਲੀਵਰ ਕਰਦਾ ਸੀ, ਉਸ ਦੇ ਨਾਲ ਇਹ ਜੱਗੋ ਤੇਰਵੀਂ ਹੋਈ ਹੈ।